ਸਾਡਾ ਜਵਾਈ ਹੈ, ਉਹਨੇ ਮੈਨੂੰ ਤਾਜਪੁਰ ਰੋਡ ਤੇ ਘੇਰ ਕੇ ਤੇ ਮੇਰੇ ਤੇ ਹਮਲਾ ਕੀਤਾ ਸੀਗਾ। ਉਹ ਸਾਡਾ ਝਗੜਾ ਚੱਲ ਰਿਹਾ ਲੜਕੀ ਦਾ ਡਾਈਵੋਰਸ ਦਾ, ਉਹ ਉਹਦੇ ਪ੍ਰੈਸ਼ਰ ਪਾਉਣ ਵਾਸਤੇ ਉਹਨੇ ਪਹਿਲਾਂ ਮੈਨੂੰ ਫੋਨ ਫਾਨ ਕਰਦਾ ਰਹਿੰਦਾ ਕਿ ਸੀ ਧਮਕਾਉਣ ਦਾ ਪਿੱਛਾ ਕਰਦਾ ਸੀ। ਕੱਲ੍ਹ ਉਹਨੇ ਮੈਨੂੰ ਘੇਰ ਕੇ ਕੁੱਟਿਆ ਜੀ ਬਹੁਤ ਜ਼ਿਆਦਾ।
ਕਿੰਨੇ ਬੰਦੇ ਕਿੰਨੇ ਸੀਗੇ?
ਦੋ ਜਣੇ ਸੀ ਜੀ ਉਹ।
ਕੀ
ਤੇ ਉਹਨਾਂ ਕੇ ਵਹੀਕਲ ਕਿਹੜੇ ਕਿਹੜੇ ਸੀਗੇ ਤੇ ਕਿਹੜਾ ਕਿਹੜਾ ਸੀਗਾ?
ਇੱਕ ਸਾਡਾ ਜਵਾਈ ਸੀ, ਨਾਲ ਉਹਦਾ ਕੋਈ ਦੋਸਤ ਸੀ। ਮੈਨੂੰ ਤਾਂ ਲੱਗਦਾ ਜਿਵੇਂ ਕੋਈ ਜਿਮ ਜੁਮ ਤੋਂ, ਤੇ ਬੜਾ ਤਗੜਾ ਸੀ ਮੁੰਡਾ, ਤੇ ਮੈਨੂੰ ਬਹੁਤ ਮਾਰਿਆ, ਮੇਰੀਆਂ ਵੱਖੀਆਂ ਭੰਨ ਸੱਟੀਆਂ ਨੇ ਸਿਰ 'ਤੇ ਤੇ ਹੋਰ। ਮੈਂ ਕਿਹਾ ਬਸ ਗੱਲ ਤਾਂ ਇਹੀ, ਉਹ ਸਾਡੇ 'ਤੇ ਪ੍ਰੈਸ਼ਰ ਪਾਉਂਦਾ ਹੈਗਾ ਕਿ ਬਈ ਸਾਈਨ ਕਰਾਓ ਕੁੜੀ ਦੇ, ਆਪਣੇ ਸਮਝਾਓ।
ਮਾਰਨ ਦਾ ਰਾਜ ਕੀ ਸੀਗਾ ਅੰਕਲ? ਅੱਛਾ। ਅੱਛਾ।
ਫਿਰ ਜਾਂਦੇ ਜਾਂਦੇ ਧਮਕੀ ਵੀ ਦੇ ਕੇ ਗਿਆ, ਕਹਿੰਦਾ ਹੁਣ ਪਤਾ ਲੱਗ ਗਿਆ ਨਾ ਮੇਰੇ ਹੱਥ ਕਿੰਨੇ ਹੈਗੇ ਨੇ, ਤੇ ਹੁਣ ਸਾਈਨ ਕਰਾ ਦੀ, ਨਹੀਂ ਤਾਂ ਤੇਰਾ ਫਿਰ ਹੋਰ ਵੀ ਹਾਲ ਕਰਾਂਗਾ, ਔਰ ਤੇਰੇ ਬੱਚਿਆਂ ਦਾ ਵੀ ਔਰ ਤੇਰੀ ਘਰ ਵਾਲੀ ਦਾ ਵੀ।
ਅੱਛਾ। ਅੱਜ ਤੁਸੀਂ ਥਾਣੇ ਆਏ ਹੋ, ਥਾਣੇ ਕੀ ਤੁਹਾਨੂੰ ਦੱਸ?
ਕੁਛ ਵੀ ਨਹੀਂ ਹੋਇਆ ਜੀ ਥਾਣੇ, ਕੱਲ੍ਹ ਦਾ ਗੇੜਾ ਮਾਰੀ ਜਾਂਦੇ ਪਏ ਹੈਗੇ ਆ ਤੇ ਬੁਲਾਵਾਂਗੇ ਜੀ, ਕਰਾਂਗੇ ਜੀ ਇਹ ਜੀ, ਤਾਂ ਅਸੀਂ ਪਰੇਸ਼ਾਨ ਜੀ। ਘਰ ਵਾਲੀ ਸ਼ੂਗਰ ਦੀ ਮਰੀਜ਼, ਮੈਂ ਆ ਦੇਖੋ ਪੈਰ 'ਤੇ ਵੀ ਉਹਦੇ ਸੱਟ ਲੱਗ, ਲੰਗੜਾਉਂਦੀ ਲੰਗੜਾਉਂਦੀ ਆ ਰਹੀ, ਕੋਈ ਸੁਣਵਾਈ ਨਹੀਂ ਹੋ ਰਹੀ, ਕੋਈ ਕੁਛ ਨਹੀਂ ਹੋ ਰਿਹਾ ਜੀ।
ਕਿੰਨੇ ਸਾਲ ਹੋ ਗਏ ਬੇਟੀ ਦੇ ਵਿਆਹ ਨੂੰ?
ਵਿਆਹ ਨੂੰ 7 ਸਾਲ ਹੋ ਗਏ, ਕੇਸ ਚੱਲਦਿਆਂ ਨੂੰ ਵੀ 6 ਸਾਲ, 7.5 6 ਸਾਲ ਹੋ ਗਏ ਨੇ।
ਅੱਛਾ ਜੀ।
ਇਹ ਜੀ ਪ੍ਰੈਸ਼ਰ ਪਾਉਂਦਾ ਹੈ, ਕਦੇ ਫੋਨ ਕਰਦਾ ਹੈ, ਕਦੇ ਵੈਸੇ, ਕਦੇ ਪਿੱਛਾ ਕਰਦੇ। ਇੱਕ ਵਾਰੀ ਪਿੱਛੇ ਗਲੀ 'ਚ ਆ ਕੇ ਤੇ ਉਹਨੇ ਸਾਡੇ 'ਤੇ ਹਮਲਾ ਕੀਤਾ ਸੀਗਾ। ਅਸੀਂ ਉਹਦੀ ਫਿਰ ਰਿਪੋਰਟ ਵੀ ਲਿਖਾਈ, ਪਰ ਮੇਰੀ ਬੇਟੀ ਕਹਿਣ ਲੱਗੀ ਨਹੀਂ ਪਾਪਾ ਸ਼ਾਇਦ ਸੁਧਰ ਜਾਏ।
ਤੇ ਹੁਣ ਕੀ ਮੰਗ ਕੀ ਕਰ ਰਹੇ ਹੋ?
ਮੰਗ ਇਹ ਹੈਗਾ ਕਿ ਉਹਦੇ 'ਤੇ ਕਾਰਵਾਈ ਕੀਤੀ ਜਾਏ। ਇਹ ਤਾਂ ਪ੍ਰੈਸ਼ਰ ਪਾ ਕੇ ਡਾਈਵੋਰਸ ਲਿਆ ਜਾਂਦਾ, ਕੋਰਟ ਨੇ ਡਾਈਵੋਰਸ ਦੇਣਾ ਹੈ ਕਿ ਧਮਕੀ ਔਰ ਪੈਸੇ ਨਾਲ ਹੋਣਾ? ਇਹ ਤਾਂ ਫਿਰ ਸਾਨੂੰ ਸਾਰਿਆਂ ਨੂੰ ਖਤਮ ਕਰ ਦੇਗਾ ਇਹਦਾ। ਇਹ ਤਾਂ ਕੋਈ ਸੁਸਾਇਟੀ ਉਹਦੇ 'ਚ ਲਾ ਐਂਡ ਆਰਡਰ ਨਹੀਂ ਹੈਗਾ।
ਠੀਕ।
ਮੇਰਾ ਨਾਮ ਸੰਦੀਪ ਕੁਮਾਰ ਹੈ ਜੀ।
ਕਿੱਥੇ ਰਹਿਣ ਵਾਲੇ ਭਾਜੀ?
ਮੈਂ ਪੁਨੀਤ ਨਗਰ ਚ ਰਹਿ ਰਿਹਾ ਜੀ।
ਅੱਛਾ, ਤੇ ਜਿਹੜਾ
ਅੱਛਾ, ਤੁਸੀਂ ਇੱਥੇ ਮੌਕੇ ਤੇ ਲੜਾਈ ਜਦੋਂ ਹੋ ਰਹੀ, ਤੁਸੀਂ ਮੌਕੇ ਤੇ ਮੌਜੂਦ ਸੀਗੇ?
ਜਿਸ ਟਾਈਮ ਮੈਂ ਗਿਆ ਸੀ, ਮੈਂ ਆਪਣੇ ਫਰੈਂਡ ਦੇ ਘਰੇ ਆਇਆ ਸੀਗਾ ਤੇ ਬੈਨਰ ਲੈ ਕੇ ਆਇਆ ਸੀ, ਮੰਦਰ ਵਾਸਤੇ ਲੈ ਕੇ ਆਇਆ ਸੀਗਾ। ਜਿਹੜਾ ਮੈਂ ਦੇਖਿਆ ਤਾਂ ਦੂਰੋਂ ਇਹ ਕੁੱਟਮਾਰ ਕਰਦੇ ਸੀ। ਜਦ ਮੈਂ ਜਾ ਕੇ ਉਹਦੀ ਬਾਂਹ ਫੜੀ ਮੁੰਡੇ ਦੀ, ਮੈਂ ਉਹਨੂੰ ਬੋਲਿਆ ਜੀ, ਮੈਂ ਗੱਲ ਕੀ ਆ? ਕਹਿੰਦੇ ਜੀ ਇਹ ਆਪਣਾ ਹਰਾ ਤੁਹਾਡਾ ਕੁੜੀ ਸਾਡੇ, ਕਹਿੰਦੇ ਇਹਦੀ ਨਾ ਡਿਵੋਰਸ ਨਹੀਂ ਸਾਨੂੰ ਦੇ ਰਹੀ ਇਹ, ਜਿਹਦੇ ਕਰਕੇ ਅਸੀਂ ਕੁੱਟਮਾਰ ਨਾ ਸਾਡੇ ਫੋਨ ਚੱਕਦੇ ਆ।
ਕਿਤੇ ਨਾ ਕਿਤੇ ਧੱਕਾ ਕੀਤਾ ਜਾ ਰਿਹਾ ਪਰਿਵਾਰ ਦੇ ਨਾਲ ਇਹ ਬਜ਼ੁਰਗ।
ਇਹਨਾਂ ਬਹੁਤ ਜ਼ਿਆਦਾ ਧੱਕਾ ਹੋਇਆ, ਜਿਸ ਹਿਸਾਬ ਨਾਲ ਬਾਲੋਂ ਫੜਦੇ ਵੀ ਘੜੀਸਿਆ ਜਾ ਕੇ ਕੁੱਟਮਾਰ ਉਹਦੇ, ਇਹਨਾਂ ਨੇ ਲੱਤਾਂ ਵੀ ਮਾਰੀਆਂ, ਠੁੱਡੇ ਮਾਰਿਆ, ਮੁੱਕੇ ਵੀ ਮਾਰੇ ਸੀ, ਉਹਨਾਂ ਦੇ ਬੱਖੀ ਵਿੱਚ ਵੀ ਮੁੱਕੇ ਮਾਰੇ। ਮੌਕੇ ਦੇ ਉੱਤੇ ਸੀਗਾ ਮੈਂ ਜਾ ਕੇ, ਮੈਂ ਆਪ ਛੁਡਵਾਇਆ। ਫਿਰ ਬਾਅਦ 'ਚ ਇਹਨਾਂ ਨੂੰ ਛੁਡਾਇਆ ਤੇ ਬਾਅਦ 'ਚ ਇਹ ਨੱਠ ਗਏ ਮੋਟਰਸਾਈਕਲ ਚੱਕ ਕੇ।
ਤੇ ਕਿੱਥੇ ਦੇ ਤੁਸੀਂ ਕੋਈ ਜਿਹੜੀ ਵਹੀਕਲ ਸੀਗੇ ਇਹਨਾਂ ਦੇ ਜੀ, ਕਿੱਥੇ ਦੇ ਰਹਿਣ ਵਾਲੇ ਮੁੰਡੇ ਸੀਗੇ ਤੇ ਵਹੀਕਲ ਤੇ ਕਿਹੜੇ ਨੰਬਰ ਸੀ, ਕੁਝ ਯਾਦ ਹੈ?
ਵਹੀਕਲ ਨੰਬਰ ਨਹੀਂ ਮੈਂ ਨੋਟ ਕੀਤਾ ਜੀ।
ਵਹੀਕਲ ਹੈ ਹੀ ਨਹੀਂ ਸੀਗਾ, ਨੰਬਰ ਹੀ ਨਹੀਂ ਸੀ ਉਹ ਨੰਬਰ ਪਲੇਟ 'ਤੇ।
ਮੋਟਰਸਾਈਕਲ ਦਾ ਨੰਬਰ ਕੋਈ ਨਹੀਂ ਸੀਗਾ, ਖਾਲੀ ਖਾਲੀ ਸੀਗਾ ਜੀ।
ਮੈਂ ਸੋਚਿਆ, ਮੈਂ ਕਿਹਾ ਮੈਂ ਨੋਟ ਕਰਨਾ, ਉਹ ਮੈਂ ਦੇਖਿਆ ਉਹਦੇ 'ਤੇ ਹੈ ਹੀ ਨਹੀਂ।
ਸਰ ਇਹਨਾਂ ਦੀ ਜਿਹੜੀ ਐਕਟਿਵਾ ਸੀ, ਉਹ ਵੀ ਇਹਨਾਂ ਨੇ ਜਾਣੀ ਕਿ ਜਿੱਦਾਂ ਇਹ ਬਾਈਕ ਆਪਣੇ ਐਕਟਿਵਾ 'ਤੇ ਜਾ ਰਹੇ ਸੀਗੇ, ਪਿੱਛੋਂ ਮੋਟਰਸਾਈਕਲ ਇਹਨਾਂ ਦੇ ਹੱਥ ਮਾਰ ਕੇ ਇਹਨਾਂ ਨੇ ਸੁੱਟਿਆ ਗਿਆ ਉੱਥੇ, ਪਿੱਛੋਂ ਹਿੱਟ ਕੀਤਾ ਇਹਨਾਂ ਨੂੰ।
ਅੱਛਾ ਜੀ, ਪਿੱਛੇ ਤੋਂ ਹਿੱਟ ਕੀਤਾ ਗਿਆ ਇਹਨੇ।
ਠੀਕ।
ਮੈਂ ਕੁਛ ਕੁਛ ਦੂਰੀ ਦੇ ਉੱਤੇ ਸੀਗਾ, ਜੇ ਤਾਂ ਮੈਂ ਨਾ ਆਂਦਾ, ਹੋ ਸਕਦਾ ਇਹ ਮਾਰ ਵੀ ਸਕਦੇ ਸੀਗੇ ਜਾਨ ਤੋਂ, ਜਿਸ ਹਿਸਾਬ ਨਾਲ ਉਹ ਆਏ ਹੋਏ ਸੀਗੇ, ਦੋਵੇਂ ਜਾਣੇ ਹੁੰਦੇ ਸੀਗੇ।
ਮੇਰਾ ਨਾਮ ਸ਼ਸ਼ੀ ਹੈ।
ਕਿੱਥੇ ਦੇ ਰਹਿਣ ਵਾਲੇ ਹੋ?
ਗੁਰੂ ਅਰਜਨ ਦੇਵ ਨਗਰ।
ਅੱਛਾ, ਕੱਲ ਕੀ ਗੱਲ ਹੋਈ ਸੀ ਜਿਹੜਾ ਅੰਕਲ ਤੇ ਹਮਲਾ ਕੀਤਾ ਗਿਆ?
ਮੇਰੇ ਨਾਲ ਗੱਲ ਨਹੀਂ ਹੋਈ, ਇਹ ਘਰ ਗਏ ਨੇ, ਫੋਨ ਕਰਦਾ ਸੀ, ਮੈਂ ਚੁੱਕਿਆ ਹੀ ਨਹੀਂ ਫੋਨ। ਅੱਛਾ, ਵਕੀਲ ਨੇ ਸਾਨੂੰ ਮਨਾ ਕੀਤਾ ਸੀ ਫੋਨ ਨਹੀਂ ਚੁੱਕਣਾ। ਕੁੜੀ ਨਾਲ ਕਰਦਾ ਬਹਿਸ ਹੈਂ, ਕਹਿੰਦਾ ਤੈਨੂੰ ਸਾਈਨ ਕਰਨੇ ਪੈਣੇ ਆ। ਉਹ ਕਹਿੰਦੀ ਫਿਰ ਜੋ ਗੱਲ ਮੈਂ ਕਹਿੰਦੀ ਉਹ ਮਨਜ਼ੂਰ ਕਰ ਤੂੰ ਵੀ। ਤੇ ਕਹਿੰਦਾ ਬੈਠੀ ਰਹਿ, ਉਹ ਕਹਿੰਦੀ ਬੈਠੀ ਹੋਈ 7 ਸਾਲ ਹੋ ਗਏ ਮੈਨੂੰ ਤਾਂ। ਹੈਂ, ਧਮਕੀਆਂ ਦਿੰਦਾ, ਕਦੀ ਤੇਰੇ ਮੁੰਡੇ ਨੂੰ ਚੁੱਕ ਲਾਂਗੇ, ਕਦੀ ਮਾਮਾ ਧਮਕੀ ਦਿੰਦਾ, ਕਦੀ ਉਹ ਦਿੰਦਾ। ਹੈਂ, ਸਾਡਾ ਇਹਨੇ ਜੀਣਾ ਹਰਾਮ ਕੀਤਾ, ਸਾਡੀ ਰੋਟੀ ਖਤਮ ਹੋਈ ਪਈ ਖਾਣੀ।
ਇੱਕ ਸੀਸੀਟੀਵੀ ਤੇ ਵੀਡੀਓ ਵੀ ਆ ਰਹੀ, ਤੁਹਾਡੇ ਘਰ ਦੇ ਨੇੜੇ ਤੇੜੇ ਕੋਈ ਗੇੜੇ ਵੀ ਮਾਰ ਰਹੇ ਆ, ਉਹ ਕਿਹੜੇ ਬੰਦੇ ਨੇ ਜਿਹੜੇ ਗੇੜੇ ਮਾਰਦੇ ਬਾਰ-ਬਾਰ ਤੁਹਾਡੇ ਘਰੇ?
ਉਹਦੇ ਹੀ ਬੰਦੇ ਨੇ, ਹੋਰ ਕੌਣ ਹੋਣੇ ਹੈਗੇ ਨੇ।
ਉਹਦਾ ਹੀ ਕੋਈ ਬੰਦਾ ਹੋਏਗਾ।
ਹਾਂਜੀ,
ਬੰਦੇ ਉਹਨੇ ਬਹੁਤ ਛੱਡੇ ਹੋਏ ਆ।
ਮੇਰਾ ਪਿੱਛਾ ਕਰਦਾ ਰਿਹਾ, ਦੋ ਤਿੰਨ ਵਾਰੀ ਉਹਨੇ ਕੀਤਾ ਹੈਗਾ।
ਅਸੀਂ ਕੱਲ ਅਸੀਂ ਹਰਿਆਣੇ ਦੇ ਰਹਿਣ ਵਾਲੇ ਆ, ਸਾਡੇ ਇੱਥੇ ਸਾਡੇ ਰਿਸ਼ਤੇਦਾਰ ਉੱਧਰ ਨੇ। ਇਹ ਸਾਨੂੰ ਕੱਲਿਆਂ ਸਮਝ ਕੇ ਸਾਨੂੰ ਖਪਾਉਂਦਾ ਪਿਆ,
ਤੇ ਤੁਹਾਨੂੰ ਕੋਈ ਧਮਕੀਆਂ ਵੀ ਆ ਰਹੀਆਂ ਫੋਨ ਤੇ?
ਧਮਕੀਆਂ ਦੇ ਰਿਹਾ।
ਧਮਕੀਆਂ, ਫੋਨ ਤੇ ਧਮਕੀਆਂ ਦਿੰਦਾ ਹੈ।
ਕਹਿੰਦਾ ਅਗਰ ਸਾਈਨ ਨਾ ਕੀਤੇ ਤੇ ਵੇਖੀ ਤੇਰਾ ਕੀ ਹਾਲ ਕਰਦਾ।
ਕਹਿੰਦਾ
ਉਹ ਰਹਿੰਦੇ ਕਿੱਥੇ ਹੈਗੇ ਆ ਪਤਾ ਕੁਛ?
ਹੈਂ,
ਪਹਿਲੇ ਮੇਰੇ ਤੇ ਹਮਲਾ ਕੀਤਾ, ਫਿਰ ਕਹਿੰਦਾ ਹੁਣ ਤੇਰੀ ਕੁੜੀ ਤੇ ਹਮਲਾ ਕਰੂੰਗਾ।
ਕਿੱਥੇ ਰਹਿੰਦੇ ਕਿੱਥੇ ਆ ਜੀ?
ਉਹ ਸੁੰਦਰ ਨਗਰ ਰਹਿੰਦੇ ਆ। ਅਸੀਂ ਸੁੰਦਰ ਨਗਰ ਕੁੜੀ ਵਿਆਹੀ ਸੀ, ਇਹਨਾਂ ਨੇ ਵਿੱਚੋਂ ਲੈ ਗਏ, ਕਹਿੰਦੇ ਅਸੀਂ ਸੁੰਦਰ ਨਗਰ ਲੈ ਕੇ ਜਾਣੀ। ਮੈਂ ਕਿਹਾ ਠੀਕ ਹੈ। ਅਸੀਂ ਵਿਸ਼ਵਾਸ ਕਰ ਲੈਂਦੇ ਇਹਨਾਂ ਦੀ ਗੱਲ ਤੇ, ਇਹ ਸਾਡਾ ਗਲਤ ਫਾਇਦਾ ਉਠਾਉਂਦੇ ਪਏ ਨੇ। ਹੈਂ, ਦੁਖੀ ਕੀਤਾ ਵੇ ਇਹਨੇ ਸਾਨੂੰ, 7 ਸਾਲ ਹੋ ਗਏ ਆ। ਬਹੁਤ ਬੁਰਾ ਹਾਲ ਕਰ ਦਿੱਤਾ ਇਹਨੇ ਕੰਜਰ ਨੇ ਸਾਡਾ।
ਹੁਣ ਤੁਸੀਂ ਥਾਣੇ ਪਹੁੰਚੇ ਹੋ, ਕੀ ਮੰਗ ਕਰਦੇ ਹੋ?
ਬਸ ਉਹਨੂੰ ਇਹ ਵੀ ਕੱਲ੍ਹ ਨੂੰ ਸਾਡੇ ਤੇ ਕੋਈ ਕਿ ਉਹ ਕਾਰਵਾਈ ਕਰੇ, ਪਰ ਸਾਡੇ ਆਂਚ ਨਹੀਂ ਆਣੀ ਚਾਹੀਦੀ ਸਾਡੇ ਉੱਤੇ।
ਕੋਈ ਨੁਕਸਾਨ ਹੋ ਗਿਆ ਤੇ ਇਹਦੇ ਜ਼ਿੰਮੇਵਾਰ ਹੋਣਗੇ।
ਜੇ ਨੁਕਸਾਨ ਮੇਰੇ ਘਰ ਵਾਲੇ ਨੂੰ ਕੱਲ੍ਹ ਕੁਛ ਹੋ ਜਾਂਦਾ, ਮੈਂ ਕਿੱਥੋਂ ਰੋਟੀ ਖਾਣੀ ਸੀ?
ਹਾਂਜੀ,
ਮੈਨੂੰ ਇਹਨੇ ਦੇਣੀ ਸੀ ਰੋਟੀ?
ਔਰ ਹੁਣ ਕੋਈ ਹੋ ਗਿਆ ਹਮਲਾ ਔਰ ਸਾਨੂੰ ਕੋਈ ਨੁਕਸਾਨ ਹੋ ਗਿਆ, ਇਹ ਔਰ ਇਹਦੇ ਪਰਿਵਾਰ ਜ਼ਿੰਮੇਵਾਰ ਹੋਏਗਾ।
ਕਦੀ ਕਹਿੰਦੇ ਵੀ ਤੂੰ
ਇਹ ਪਹਿਲੇ ਦੇਖ ਲਓ, ਪੁਲਿਸ ਭਾਵੇਂ ਕਾਰਵਾਈ ਕਰਨ।
ਨਹੀਂ, ਅੱਗੇ ਕਿੰਨੀ ਵਾਰੀ ਅਟੈਕ ਕੀਤਾ ਤੁਹਾਡੇ ਉੱਪਰ?
ਤੀਸਰੀ ਵਾਰੀ ਹੋ ਗਿਆ ਜੀ।
ਅੱਛਾ ਜੀ।
ਹਾਂਜੀ, ਇੱਕ ਵਾਰੀ ਅੱਧੀ ਰਾਤੀ ਇੱਕ
ਕਹਿੰਦਾ, ਕਦੀ ਕਹਿੰਦਾ
ਤੁਸੀਂ ਅੱਗੇ ਵੀ ਕੰਪਲੇਂਟ ਲਿਖਾਈ ਸੀ ਕਦੇ?
ਕੰਪਲੇਂਟ ਲਿਖਾਈ ਸੀ ਜੀ। ਫਿਰ ਉਹ ਜਦੋਂ ਕਾਰਵਾਈ ਦਾ ਟਾਈਮ ਆਇਆ ਤੇ ਮੇਰੀ ਬੇਟੀ ਕਹਿਣ ਲੱਗੀ, ਪਾਪਾ ਸ਼ਾਇਦ ਸੁਧਰ ਜਾਏਗਾ, ਅਸੀਂ ਵਾਪਸ ਉਹ ਉਹਨੇ ਵਾਪਸ ਲੈ ਲਈ ਸੀ।
ਮੇਰੀ ਕੁੜੀ ਨੂੰ ਡਰਾਉਂਦਾ ਰਹਿੰਦਾ ਹਰ ਟਾਈਮ।
ਸਾਨੂੰ ਡਰਾਉਂਦਾ ਹੈਗਾ ਇਹ।
ਬੇਟੀ ਮੇਰੀ ਨੂੰ ਇੰਨਾ ਡਰਾਉਂਦਾ, ਕੋਈ ਕਹਿਣ ਦੀ ਹੱਦ ਨਹੀਂ। ਉਹ ਡਰ ਜਾਂਦੀ ਅੰਦਰ ਅੰਦਰ ਘੁੱਟੀ ਵੀ, ਬਾਹਰ ਕਦੀ ਆ ਮੁੰਡੇ ਖੜੇ ਨੇ, ਉਹ ਤੋਂ ਕੋਈ ਫਾਲਤੂ ਕਦੀ ਨਿਕਲੀ ਨਹੀਂ। ਜੇ ਉਹਨੇ ਬਾਜ਼ਾਰ ਜਾਣਾ ਹੁੰਦਾ ਕੋਈ ਸਮਾਨ ਲੈਣ ਤਾਂ ਨਿਕਲਦੀ ਹੈ। ਹੈਂ, ਅਸੀਂ ਨੌਕਰੀ ਵੀ ਨਹੀਂ ਕਰਾਉਂਦੇ ਪਏ ਇਹਦੇ ਕੋਲੋਂ ਵੀ ਅੱਜ ਕੱਲ੍ਹ ਟਾਈਮ ਬਹੁਤ ਖਰਾਬ ਹੈ।
ਤੇ ਹਮਲਾ ਕਰ ਦੇਵੇ।
ਇਹਨੇ ਸਾਡਾ ਜੀਣਾ ਹਰਾਮ ਕਰ ਛੱਡਿਆ ਵੇ।
ਠੀਕ।
ਇਹਦੇ ਤੇ ਕਾਰਵਾਈ ਕੀਤੀ ਜਾਵੇ ਪੂਰੀ ਪੂਰੀ।
ਕੱਲ੍ਹ 1:30 ਵਜੇ ਆਪਾਂ ਨੂੰ ਕੰਪਲੇਂਟ ਆਈ ਸੀਗੀ ਵੀ ਕਰੋੜੀਮਲ ਜਿਹੜੇ ਵਿਸ਼ਵਕਰਮਾ ਕਲੋਨੀ ਦੇ ਰਹਿਣ ਵਾਲੇ ਆ, ਉਹ ਘਰੇ ਜਾ ਰਹੇ ਸੀ ਐਕਟਿਵਾ 'ਤੇ, ਅਤੇ ਉਹਨਾਂ ਦਾ ਜਿਹੜਾ ਜਵਾਈ ਹੈ ਸੌਰਵ, ਉਹ ਇੱਕ ਬੰਦੇ ਨੂੰ ਨਾਲ ਲੈ ਕੇ, ਦੋਸਤ ਨੂੰ ਨਾਲ ਲੈ ਕੇ ਮੋਟਰਸਾਈਕਲ 'ਤੇ ਆਇਆ ਸੀਗਾ। ਪਹਿਲਾਂ ਉਹਨਾਂ ਨੇ ਫੇਟ ਮਾਰ ਕੇ ਉਹਦਾ ਐਕਟਿਵਾ ਸਿੱਟਿਆ, ਐਕਟਿਵਾ ਸਿੱਟ ਕੇ ਘੇਰ ਕੇ ਉਹਦੀ ਕੁੱਟਮਾਰ ਕੀਤੀ ਅਤੇ ਉਹ ਦਰਖਾਸਤ ਸਾਡੇ ਕੋਲ ਆਈ ਹੈ, ਉਹਦੇ ਆਧਾਰ 'ਤੇ ਹੀ FIR ਦਰਜ ਕਰਤੀ।
ਤੇ ਕਿੰਨੇ ਬੰਦੇ ਕਿੰਨੇ ਸੀ?
ਇਹ ਦੋ ਜਣੇ ਆ, ਇੱਕ ਉਹਦਾ ਦੋਸਤ ਸੀ ਨਾਲ। ਅਤੇ
ਸਰ, ਅੱਗੇ ਤੀਜੀ ਵਾਰੀ ਉਸ ਪਰ ਖੰਭੇ ਦੇ ਉੱਪਰ ਅਟੈਕ ਹੋਇਆ ਉਹਨਾਂ ਦੇ ਕੋਲ ਤੀਜੀ ਵਾਰੀ ਅਟੈਕ।
ਨਹੀਂ, ਪਹਿਲਾਂ ਕੋਈ ਇਤਲਾਹ ਨਹੀਂ ਇਸ ਬਾਰੇ। ਪਹਿਲਾਂ ਉਹਨਾਂ ਦਾ ਕੋਈ ਘਰੇਲੂ ਮੈਟਰ ਮੀਆਂ ਬੀਬੀ ਦਾ ਆਪਸ ਵਿੱਚ ਚੱਲਦਾ ਸੀਗਾ, ਸਹੁਰਿਆਂ ਨਾਲ ਤੇ ਸੱਸ ਦਾ ਉਹਨਾਂ ਨਾਲ, ਆਪਣੇ ਜਵਾਈ ਨਾਲ।
ਤੇ ਹੁਣ ਕਿਹੜੀ ਕਾਰਵਾਈ ਕੀਤੀ ਹੈ ਜੀ?
ਉਹ ਪਹਿਲਾਂ ਉਹ ਅਸੀਂ ਕੁੱਟਮਾਰੀ 323 41 506 ਦਾ ਪਰਚਾ ਦਰਜ ਕੀਤਾ ਤੇ ਉਹਦੇ ਤੇ ਹੁਣ ਜਿਹੜੀ ਅਗਲੀ ਕਾਰਵਾਈ ਜਿਹੜੀ ਆ ਕੀਤੀ ਜਾ ਰਹੀ ਹੈ ਤੇ
ਤੇ ਸਰ, ਜਿਹੜਾ ਇਹਨਾਂ ਕੋਲ ਵਹੀਕਲ ਸੀਗਾ, ਵਹੀਕਲ ਤੇ ਨੰਬਰ ਪਲੇਟ ਵੀ ਨਹੀਂ ਸੀਗੀ। ਉਹ ਵਹੀਕਲ ਕਿਤੇ ਨਾ ਕਿਤੇ ਕਈ ਔਰ ਵਾਰਦਾਤ ਵੀ ਕਰ ਸਕਦੇ ਵਹੀਕਲ ਨਾਲ।
ਉਹ ਬਰਾਮਦ ਕਰਾਂਗੇ। ਹਾਂ, ਉਹ ਸਾਰੇ ਉਹ ਤਹਿਕੀਕਾਤ ਕਰਾਂਗੇ, ਤਫਤੀਸ਼।